ਤੇ ਸਤਿ ਸ਼੍ਰੀ ਅਕਾਲ ਸਾਰੇ ਮੇਰੇ ਮਿੱਤਰਾਂ ਭਰਾਵਾਂ ਨੂੰ। ਅੱਜ ਹੈਗਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼੍ਰੀ ਜਨਮ ਦਿਹਾੜਾ ਤੇ ਬਹੁਤ ਰੌਣਕਾਂ ਲੱਗੀਆਂ ਨੇ, ਲੰਗਰ ਲੱਗੇ ਨੇ ਤੇ ਅੱਜ ਨਾਲੇ ਗੁਰਪੁਰਬ, ਅੱਜ ਹੈਗੀ ਛੱਬੀ ਜਨਵਰੀ। ਅੱਜ ਆਪਾਂ ਚੱਲੇ ਆ ਗੁਰਪੁਰਬ ਦੇ ਦਰਸ਼ਨ ਕਰਨ, ਆਪਾਂ ਤੁਹਾਨੂੰ ਵੀ ਕਰਾਵਾਂਗੇ। Welcome back to channel guys, hope second. Baba Deep Singh ji ਦੇ ਜਨਮ ਦਿਹਾੜੇ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਹੁਣ ਚੱਲਦੇ ਆਂ, ਗੁਰਪੁਰਬ ਆ ਗਿਆ ਹੋਣਾ ਵਾ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਲੰਗਰ ਦਿਖਾਉਂਦੇ ਕਿੰਨੇ ਲੱਗੇ ਆ, ਬਹੁਤੇ ਲੰਗਰ ਲੱਗੇ।
ਕਰ ਮਾਨਿਆ ਕਰਨਹਾਰ ਨਾਨਕ ਜਾਣਿਆ। ਗਿਆਨ ਦੇਰ ਬਿਨਾ ਹਰ ਕਿਰਪਾ ਦੇ ਸੰਗ ਭੇਟਿਆ।
ਆਜੋ ਚਲੀਏ।
ਮਨ ਨਿਰਮਲ ਹੋਏ ਸੰਤਾਂ ਧੂਰੇ।
ਉਹ ਕਹਿੰਦੀ ਗਵਾਚ ਨਾ ਜਾਵੇ।
ਤੁਹਾਨੂੰ ਮੈਂ ਉਹਨੇ ਕਿਹਾ ਭੀੜ 'ਚ ਨਾ ਵੜਿਓ, ਫੇਰ ਜਾ ਕੇ ਵੜ ਗਏ ਭੀੜ 'ਚ।
ਇੱਕ ਦੇ ਦੋ ਇਹਨਾਂ ਨੂੰ। ਉਹਨਾਂ ਨੂੰ ਫੜਾਈ ਜਾਂਦੇ। ਯਾਰ ਭੀੜ ਬੜੀ ਹੈ।
ਤੇ ਇੱਥੇ ਲੱਗਾ ਆ ਗਜਰੇਲਾ, ਆਹ ਚੈੱਕ ਕਰੋ, ਗਜਰੇਲਾ ਲੱਗਾ ਇੱਥੇ। ਆਓ ਖਾਓ ਗਰਮਾ ਗਰਮ।
ਗਾਇਸ, ਬੇਲਪੁਰੀ ਖਾਓ ਦੇ। ਖਾਣੀ ਭੇਲਪੁਰੀ।
ਹੈਂ?
ਬੇਲਪੁਰੀ ਖਾ ਲਓ।
ਬੇਲਪੂਰੀ।
ਬੇਲਪੁਰੀ।
ਹਲੇ ਤੇ ਗੁਰਪੁਰਬ ਆਇਆ ਨਹੀਂ ਯਾਰ, ਗੁਰਪੁਰਬ ਨਹੀਂ ਆਇਆ। ਇੱਥੇ ਲੱਗਾ ਗਜਰੇਲਾ ਤੇ ਬੇਲਪੂਰੀ। ਬਾਕੀ ਆਹ ਖੋ, ਇੱਧਰ ਦੇਖੋ। ਤੇ ਹੁਣ ਆਪਾਂ ਚੱਲੇ ਆ ਘਰੇ ਕਿਉਂਕਿ ਗੁਰਪੁਰਬ ਨੂੰ ਦਸ ਵੱਜ ਜਾਣੇ ਆ। ਹੁਣ ਕੱਲ ਆਵਾਂਗੇ, ਕੱਲ ਤੁਹਾਨੂੰ ਸਾਰਾ ਦਿਖਾਵਾਂਗੇ ਪ੍ਰੋਪਰ।